ਜੀ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਆਪਣੇ YouTube channel ਤੇ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਤੁਸੀਂ ਤੁਹਾਡੇ ਨਾਲ ਅਸੀਂ ਇਨਫੋਰਮੇਸ਼ਨ ਸ਼ੇਅਰ ਕਰਨ ਜਾ ਰਹੇ ਹਾਂ ਕਿ ਕਿੱਦਾਂ ਆਪਾਂ Arab ਤੋਂ ਜਾਂ ਆਪਣੇ ਇੰਡੀਆ ਤੋਂ ਆਪਾਂ ਇੱਥੇ ਲਾਤਵੀਆ ਦੇ ਵਿੱਚ ਕਿਸੇ ਵੀ ਕੰਪਨੀ ਦੇ ਵਿੱਚ ਆ ਸਕਦੇ ਹਾਂ। ਅੱਜ ਸਾਡੇ ਨਾਲ ਹੈਗੇ ਨੇ ਰਕੇਸ਼ ਕੁਮਾਰ ਜੀ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਕੋਲ ਸਾਰਾ ਪ੍ਰੋਸੈਸ ਜਾਣਾਂਗੇ ਕਿ ਕਿੱਦਾਂ ਉਹਨਾਂ ਨੇ ਪ੍ਰੋਸੈਸ ਕਰਕੇ ਇੱਥੇ ਲਾਤਵੀਆ ਦੇ ਵਿੱਚ ਕੰਪਨੀ ਦੇ ਵਿੱਚ ਆਪਣੀ ਡਰਾਈਵਿੰਗ ਜੋਬ ਤੇ ਆਏ ਨੇ। ਤੇ ਸਵਾਗਤ ਕਰਦੇ ਹਾਂ ਜੀ ਰਕੇਸ਼ ਕੁਮਾਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕਿੱਦਾਂ, ਠੀਕ ਠਾਕ ਜੀ?
ਸਭ ਵਧੀਆ, ਸਭ ਵਧੀਆ, ਕਿਰਪਾ ਮਾਲਕ ਦੀ।
ਤੇ ਰਕੇਸ਼ ਕੁਮਾਰ ਜੀ, ਆਪਣਾ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਡਾ ਪਿੰਡ ਕਿਹੜਾ ਆ? ਇੰਡੀਆ ਤੋਂ ਜੇ?
ਹਾਂਜੀ, ਮੈਂ ਇੰਡੀਆ ਹਿਮਾਚਲ ਤੋਂ, ਡਿਸਟ੍ਰਿਕਟ ਊਨਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਲਾਗੇ ਪੀਰ ਨਿਗਾਹ ਦੇ ਲਾਗੇ ਮੇਰਾ ਪਿੰਡ ਹੈਗਾ ਰਾਏਪੁਰ ਮੈਦਾਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਜਿਹੜੀ ਹੁਣ ਕੰਪਨੀ ਦੇ ਵਿੱਚ ਤੁਸੀਂ ਆਏ ਆ, ਤੇ ਇਹਦੇ ਬਾਰੇ ਤੁਹਾਨੂੰ ਕਿੱਥੋਂ ਪਤਾ ਲੱਗਾ?
ਇਹਦੇ ਬਾਰੇ ਸਾਨੂੰ ਮੇਰਾ ਭਰਾ ਰਹਿੰਦਾ ਜੀ ਇੱਥੇ, ਤੇ ਉਹਨੇ ਮੈਨੂੰ ਦੱਸਿਆ ਸੀ ਵੀ ਤੁਸੀਂ ਇੱਥੇ ਆ ਸਕਦੇ, ਵਧੀਆ ਵੀ ਕੰਮ ਹੈਗਾ।
ਹਾਂਜੀ। ਠੀਕ ਹੈ ਜੀ। ਤੇ ਤੁਸੀਂ ਕਿਹੜੀ ਕੰਟਰੀ ਦੇ ਵਿੱਚ ਕੰਮ ਕਰਦੇ ਸੀ ਪਹਿਲਾਂ?
ਕੋਈ ਟੈਨਸ਼ਨ ਵਾਲਾ ਕੰਮ ਨਹੀਂ ਹੈ। ਮੈਂ ਪਹਿਲਾਂ ਦੋਹਾ ਕਤਰ ਰਹਿ ਕੇ ਆਇਆ।
ਦੋਹਾ ਕਤਰ ਕਿੰਨਾ ਟਾਈਮ ਰਹਿ ਕੇ ਆਏ ਜੀ?
ਮੈਂ ਲਾਏ ਉੱਥੇ ਕੋਈ ਸਾਢੇ ਕੁ ਸੱਤ ਸਾਲ ਲਾ ਕੇ ਆਇਆ।
ਅੱਛਾ, ਸਾਢੇ ਸੱਤ ਸਾਲ।
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਫਾਈਲ ਆਪਣੀ ਦੋਹਾ ਕਤਰ ਤੋਂ ਅਪਲਾਈ ਕੀਤੀ ਜਾਂ ਇੰਡੀਆ ਤੋਂ?
ਨਹੀਂ, ਮੈਂ ਇੰਡੀਆ ਤੋਂ ਕੀਤੀ, ਕਿਉਂਕਿ ਮੈਂ ਦੋ ਹਜ਼ਾਰ ਤੇਈ ਦਾ ਮੈਂ ਇੰਡੀਆ ਆ ਗਿਆ, ਅਤੇ ਉਸ ਤੋਂ ਬਾਅਦ ਮੈਨੂੰ ਯਾਨੀ ਕਿ ਟਾਈਮ ਜ਼ਿਆਦਾ ਹੋ ਗਿਆ ਸੀ ਯਾਨੀ ਕਿ ਕਤਰ 'ਚ, ਅਤੇ ਮੈਂ ਥੋੜ੍ਹਾ ਆਪਣਾ ਘਰ ਰਿਹਾ, ਥੋੜ੍ਹੇ ਕੰਮ ਕਾਰ ਬਹੁਤ ਜ਼ਿਆਦਾ ਸੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਣੇ ਕੰਮ ਕਾਰ ਜੇ ਕੱਢ ਕੇ ਫਿਰ ਉਹ ਤੋਂ ਬਾਅਦ ਮੈਂ ਅਪਲਾਈ ਕੀਤਾ, ਯਾਨੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਅਪਲਾਈ ਕੀਤਾ ਜੀ।
ਠੀਕ ਹੈ ਜੀ।
ਹਾਂ,
ਤੇ ਆਪਾਂ ਨੂੰ ਕਿੰਨਾ ਟਾਈਮ ਲੱਗ ਗਿਆ ਪੂਰਾ ਪ੍ਰੋਸੈਸ ਕਰਦੇ ਕਰਦੇ, ਮਤਲਬ ਵੀ ਆਪਣਾ ਇੱਥੇ ਪਹੁੰਚਣ ਤੱਕ?
ਲਾ ਪਾ ਕੇ ਇੱਦਾਂ ਸਮਝ ਲਓ ਵੀ ਕੋਈ ਸੱਤ ਕੁ ਮਹੀਨੇ ਲੱਗ ਜਾਂਦੇ ਆ।
ਅੱਛਾ ਜੀ, ਸੱਤ ਕੁ ਮਹੀਨੇ।
ਘੱਟ ਹੈ ਉਹ, ਘੱਟ ਟਾਈਮ ਲੱਗਦਾ ਜੇ ਤੁਸੀਂ ਡਾਕੂਮੈਂਟ ਛੇਤੀ ਪ੍ਰੋਵਾਈਡ ਕਰਾਉਂਦੇ ਹੋ ਤਾਂ ਕਰਕੇ, ਕਿਉਂਕਿ ਮੈਂ ਵਿੱਚ ਵੀ ਇੰਡੀਆ ਡਰਾਈਵਰੀ ਵੀ ਕਰਦਾ ਰਿਹਾ, ਇਸ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ।
ਠੀਕ ਹੈ ਜੀ।
ਉੱਦਾਂ ਪੰਜ ਕੁ ਮਹੀਨੇ ਲੱਗਦੇ ਆ ਟੋਟਲ, ਅਤੇ ਕੋਈ ਟੈਨਸ਼ਨ ਨਹੀਂ, ਤੁਸੀਂ ਆਪਣਾ ਛੇਤੀ ਛੇਤੀ ਪ੍ਰੋਸੈਸ ਕਰੋ, ਡਾਕੂਮੈਂਟ ਪ੍ਰੋਵਾਈਡ ਕਰਾਓ ਅਤੇ ਛੇਤੀ ਆ ਜਾਓ ਬਸ, ਕੋਈ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕਿਸ ਏਜੰਸੀ ਦੇ ਥਰੂ ਮਤਲਬ ਆਪਣੇ?
ਨੋਵਾ ਲਾਈਫ, ਨੋਵਾ ਲਾਈਫ ਮਨੀ ਮਾਜਰਾ।
ਨੋਵਾ ਲਾਈਫ ਦੇ ਥਰੂ। ਤੇ ਕਿਵੇਂ ਉਹਨਾਂ ਦਾ ਮਤਲਬ ਪ੍ਰੋਸੈਸ ਕਿੱਦਾਂ ਦਾ ਸੀ, ਵਧੀਆ ਸੀ?
ਬਹੁਤ ਵਧੀਆ, ਬਹੁਤ ਵਧੀਆ, ਸਾਰਾ ਫੋਨਾਂ 'ਤੇ ਕੰਮ ਹੋ ਜਾਂਦਾ, ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ ਪੈਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਤੁਹਾਡੀ ਮਰਜ਼ੀ ਹੈ ਤੇ ਤੁਸੀਂ ਜਾਣਾ ਦੇਖਣਾ ਦੇਖ ਆਓ ਜਾ ਕੇ।
ਠੀਕ ਹੈ ਜੀ।
ਮੈਂ ਆਪਣੀ ਗੱਲ ਕਰਦਾ, ਮੈਂ ਜਾ ਕੇ ਨਹੀਂ ਆਇਆ ਬਾਈ ਉੱਥੇ, ਮੈਂ ਸਾਰਾ ਫੋਨ 'ਤੇ ਕੰਮ ਕੀਤਾ ਔਰ ਬਹੁਤ ਵਧੀਆ ਬੰਦੇ ਸਾਰੇ, ਯਾਨੀ ਕਿ ਜਿੰਨੇ ਵੀ ਹੈਗੀ ਨੋਵਾ ਲਾਈਫ ਦੀ ਟੀਮ ਬਹੁਤ ਵਧੀਆ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਆਪਾਂ ਨੂੰ ਪੇਪਰ ਵਾਪਰ ਬਣਾਉਣ ਦੇ ਵਿੱਚ ਕੋਈ ਤੰਗੀ ਤਾਂ ਨਹੀਂ ਆਈ?
ਨਹੀਂ ਨਹੀਂ, ਪੇਪਰ ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਸੀਂ ਆਪਦੇ ਜਿਹੜੇ ਪੇਪਰ ਆ ਉਹ ਹੀ ਪ੍ਰੋਵਾਈਡ ਕਰਾਉਣੇ ਆ ਬਸ।
ਠੀਕ ਹੈ ਜੀ।
ਹਾਂਜੀ।
ਤੇ ਪਹਿਲਾਂ ਤੁਹਾਡਾ ਕਿੱਦਾਂ ਇੰਟਰਵਿਊ ਹੋਈ ਜਾਂ ਕਿੱਦਾਂ ਕੀ ਹੋਇਆ? ਮੈਨੂੰ ਮਤਲਬ ਵੀ ਪ੍ਰੋਸੈਸ ਤੁਸੀਂ ਦੱਸ ਸਕਦੇ ਥੋੜ੍ਹਾ ਜਿਹਾ?
ਬਿਲਕੁਲ ਬਿਲਕੁਲ।
ਹਾਂਜੀ, ਦੱਸੋ ਜੀ।
ਜਿੱਦਾਂ ਅਸੀਂ ਪ੍ਰੋਸੈਸ ਅਸੀਂ ਚਾਲੂ ਕਰਨਾ ਹੈ ਤੇ ਉਹਦੇ ਵਿੱਚ ਸਟਾਰਟਿੰਗ ਸਾਨੂੰ ਯਾਨੀ ਕਿ ਫਾਈਲ ਸਬਮਿਟ ਵਾ ਕਰਨ ਵਾਸਤੇ ਸਾਨੂੰ ਜਿਹੜਾ ਉਹ ਪੈਂਤੀ ਹਜ਼ਾਰ ਰੁਪਏ ਦੇਣਾ ਪੈਂਦਾ ਹੈ।
ਠੀਕ ਹੈ ਜੀ।
ਉਹਦੇ ਵਿੱਚ ਕੰਪਨੀ ਕਿਆ ਹੈ, ਸਾਨੂੰ ਪ੍ਰੋਵਾਈਡ ਕਰਾਉਂਦੀ ਹੈ ਟ੍ਰੇਨਿੰਗ।
ਓਕੇ।
ਟ੍ਰੇਨਿੰਗ ਪ੍ਰੋਵਾਈਡ ਕਰਾਉਂਦੀ ਹੈ ਵੀ ਤੁਸੀਂ ਕਿੱਦਾਂ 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 ਇੰਟਰਵਿਊ ਦੇਣਾ, ਅੱਗੇ ਜਾ ਕੇ ਕਿੱਦਾਂ ਕਿਆ ਕਰਨਾ ਹੈ, ਸਾਨੂੰ ਪੂਰੀ ਤਾਲੀਮ ਦੀ ਜਾਂਦੀ ਹੈ ਉਹਦੇ ਵਿੱਚ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਹਾਂਜੀ, ਤੇ ਉਹਦੇ ਵਿੱਚ ਸਾਨੂੰ ਜੇ ਤੁਸੀਂ ਅਗਰ ਡਰਾਈਵਿੰਗ ਦਾ ਤੁਹਾਨੂੰ ਸਕਿੱਲ ਤੁਹਾਡਾ ਸਹੀ ਹੈ ਫਿਰ ਤਾਂ ਸਹੀ ਹੈ, ਤੇ ਜੇ ਤੁਸੀਂ ਇੰਡੀਅਨ ਐਕਸਪੀਰੀਅੰਸ ਤੋਂ ਆਉਂਦੇ ਹੈ ਤੇ ਤੁਹਾਨੂੰ ਉਹ ਡਰਾਈਵਿੰਗ ਜਿਹੜਾ ਸਕਿੱਲ ਹੈ ਉਹ ਚੈੱਕ ਕਰਦੀ ਹੈ ਕੰਪਨੀ ਵੀ ਤੁਹਾਡਾ ਡਰਾਈਵਿੰਗ ਸਕਿੱਲ ਜਿਹੜਾ ਉਹ ਕਿੱਦਾਂ ਦਾ ਹੈਗਾ, ਹਾਂ ਪ੍ਰੋਪਰ ਹੈਗਾ ਜਾਂ ਨਹੀਂ ਹੈਗਾ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
ਜਾਂ ਤੁਹਾਡਾ ਡਰਾਈਵਿੰਗ ਸਕਿੱਲ 'ਚ ਉੱਨੀ ਵੀਹ ਫਰਕ ਹੈ, ਕੋਈ ਦਿੱਕਤ ਪਰੇਸ਼ਾਨੀ ਹੈ, ਤਾਂ ਵੀ ਉਹਨੂੰ ਤੁਹਾਨੂੰ ਟ੍ਰੇਨਿੰਗ ਪ੍ਰੋਵਾਈਡ ਕਰਾ ਦਿੰਦੀ ਹੈ ਕੰਪਨੀ, ਇੱਦਾਂ ਦੀ ਕੋਈ ਗੱਲ ਨਹੀਂ ਗੀ।
ਹਾਂ। ਠੀਕ ਹੈ ਜੀ।
ਹਾਂਜੀ ਬਿਲਕੁਲ
ਮਤਲਬ ਵੀ ਓਵਰਆਲ ਉਹਨਾਂ ਦਾ ਕੰਮ ਬਹੁਤ ਵਧੀਆ ਹੈ ਜੀ।
ਬਿਲਕੁਲ ਬਿਲਕੁਲ, ਇੱਕ ਨੰਬਰ ਦਾ ਡਨ ਬਿਲਕੁਲ ਜੀ।
ਠੀਕ ਹੈ ਜੀ। ਤੇ ਮਤਲਬ ਕਿ ਤੁਸੀਂ ਬਾਅਦ 'ਚ ਫਿਰ ਜਦੋਂ ਇੱਥੇ ਆਏ, ਕਿੰਨੀ ਤਰੀਕ ਨੂੰ ਇੱਥੇ ਆਏ ਜੀ ਲਾਤਵੀਆ?
ਅਸੀਂ ਆ ਗਏ ਜੀ ਜੂਨ ਸਤਾਈ ਨੂੰ।
ਠੀਕ ਹੈ ਜੀ।
ਹਾਂਜੀ,
ਅੱਛਾ, ਪਿਛਲੇ ਸਾਲ ਤੁਸੀਂ ਅਪਲਾਈ ਕੀਤਾ ਤੇ ਮਤਲਬ ਤੁਹਾਨੂੰ ਛੇ ਸੱਤ ਮਹੀਨੇ ਲੱਗ ਗਏ ਜਿਹੜਾ ਤੁਸੀਂ ਇਸ ਸਾਲ ਦੇ ਵਿੱਚ ਆਏ।
ਉਹ ਮੇਰੀ ਕਮਜ਼ੋਰੀ ਰਹੀ ਕਿਉਂਕਿ ਮੈਂ ਵਿੱਚ ਡਰਾਈਵਿੰਗ ਕਰਦਾ ਰਿਹਾ, ਮੇਰੇ ਤੋਂ ਡਾਕੂਮੈਂਟ ਛੇਤੀ ਪ੍ਰੋਵਾਈਡ ਨਹੀਂ ਕਰਵਾ ਹੋਏ, ਤਾਂ ਕਰਕੇ।
ਠੀਕ ਹੈ ਜੀ।
ਵੈਸੇ ਪ੍ਰੋਸੈਸ ਕੋਈ ਚਾਰ ਪੰਜ ਮਹੀਨੇ ਦਾ ਹੈਗਾ, ਚਾਰ ਕੁ ਮਹੀਨੇ ਲੱਗਦੇ ਆ ਵੈਸੇ, ਅਗਰ ਤੁਸੀਂ ਡਾਕੂਮੈਂਟ ਤੁਹਾਡੇ ਰੈਡੀ ਹੈ ਸਾਰੇ ਹੀ ਤੇ ਚਾਰ ਪੰਜ ਮਹੀਨੇ ਲਾਸਟ।
ਠੀਕ ਹੈ ਜੀ। ਠੀਕ ਹੈ ਜੀ। ਤੇ ਨੋਵਾ ਲਾਈਫ ਉਹਦਾ ਵਧੀਆ ਡੀਲ ਕਰਦੀ ਹੈ ਬੰਦੇ ਨਾਲ।
ਬਿਲਕੁਲ ਬਿਲਕੁਲ, ਡਨ, ਇੱਕ ਨੰਬਰ ਮਾਰੇ ਬਿਲਕੁਲ ਜੀ।
ਠੀਕ ਹੈ ਜੀ।
ਅਸੀਂ ਇਹੀ ਕਹਿਣਾ ਚਾਹੁੰਦੇ ਬੰਦਿਆਂ ਨੂੰ ਵੀ ਬਾਈ ਤੁਸੀਂ ਆਓ ਤੇ ਕੋਈ ਵਧੀਆ ਸਭ ਕੁਝ ਇੱਥੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਤੇ ਤੇ ਇੱਥੇ ਆਣ ਕੇ? ਠੀਕ ਹੈ ਜੀ।
ਨੋਵਾ ਲਾਈਫ ਨੂੰ ਤੁਸੀਂ ਇੱਕ ਵਾਰ ਤੁਸੀਂ ਕੰਟੈਕਟ ਕਰੋ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਤੁਹਾਨੂੰ ਹਰ ਚੀਜ਼ ਸਾਰੀ ਫੈਸਿਲਿਟੀ ਉੱਥੇ ਤੁਹਾਨੂੰ ਮਿਲਦੀ ਹੈ।
ਕੰਟੈਕਟ ਕਰੋ, ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਸਾਡਾ ਮੇਰੇ ਵੀਰ ਦਾ YouTube channel ਹੈ ਤੇ ਫੋਲੋ ਲਾਈਕ ਕਰੋ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਹਾਂਜੀ ਬਿਲਕੁਲ।
ਠੀਕ ਹੈ। ਤੇ ਇੱਥੇ ਆਣ ਕੇ ਤੁਹਾਨੂੰ ਕੋਈ ਰਹਿਣ ਸਹਿਣ ਦੀ ਦਿੱਕਤ ਆਈ ਹੋਵੇ?
ਨਹੀਂ ਨਹੀਂ, ਬਿਲਕੁਲ ਨਹੀਂ, ਕੋਈ ਨਹੀਂ, ਬਿਲਕੁਲ ਨਹੀਂ।
ਅੱਛਾ।
ਸਾਨੂੰ ਪਹਿਲੇ ਲੋਕੇਸ਼ਨਾਂ ਮਿਲ ਗਈਆਂ ਜੀ, ਚੜ੍ਹਨ ਤੋਂ ਪਹਿਲੇ ਹੀ ਵੀ ਤੁਸੀਂ ਫਲਾਨੀ ਜਗ੍ਹਾ ਜਾਣਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਉਹ ਨੋਵਾ ਲਾਈਫ ਨੇ ਪ੍ਰੋਵਾਈਡ ਕਰਾਈਆਂ?
ਹਾਂਜੀ ਸਾਨੂੰ ਬਿਲਕੁਲ ਬਿਲਕੁਲ। ਤੇ ਸਾਨੂੰ ਗੱਡੀ ਲੈਣ ਆਈ ਏਅਰਪੋਰਟ ਤੇ, ਸਾਨੂੰ ਗੱਡੀ ਨਾਲ ਪਿਕਅਪ ਕੀਤਾ ਹੈ ਤੇ ਉਹ ਇੱਥੇ ਹੋ ਰਿਹਾ ਘਰੇ ਛੱਡਤਾ ਆਹ ਤੇ ਉਹ ਆਪਣੇ ਸਾਰੇ ਘਰ ਵਰਗਾ ਸਾਰਾ ਹੀ ਸਾਰਾ।
ਠੀਕ ਹੈ। ਠੀਕ ਹੈ ਜੀ। ਤੇ ਇੱਥੇ ਆਣ ਕੇ ਤੁਹਾਨੂੰ ਮਤਲਬ ਵੀ ਜਿਹੜਾ ਹੁਣ ਗੱਡੀ ਦੇ ਚੜ੍ਹਨ ਤੱਕ, ਮਤਲਬ ਵੀ ਹੁਣ ਤੁਸੀਂ ਹਲੇ ਗੱਡੀ ਤੇ ਨਹੀਂ ਚੜ੍ਹੇ?
ਨਹੀਂ ਨਹੀਂ, ਅਜੇ ਨਹੀਂ।
ਅੱਛਾ, ਤੇ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਪੂਰੇ ਪ੍ਰੋਸੈਸ ਦਾ? ਮਤਲਬ ਵੀ ਹੁਣ ਕਿ- ਕਿੰਨੇ ਟਾਈਮ ਦੇ ਬਾਅਦ ਤੁਸੀਂ ਗੱਡੀ ਤੇ ਚੜ੍ਹੋਗੇ ਜਾਂ ਕਿੱਦਾਂ ਕੀ ਕੁਝ ਕਹਿ ਰਹੇ ਆ ਅੱਗੇ?
ਬਈ ਜੇ ਦੇਖੋ ਗੱਲ ਇੱਦਾਂ ਕਿ ਮੈਂ ਆਪਣੀ ਗੱਲ ਕਰਦਾ ਏ ਤੇ ਸਾਨੂੰ ਅਜੇ ਦੋ ਮਹੀਨੇ ਹੋਏ ਨਹੀਂ ਹੈ।
ਹਾਂਜੀ। ਹਾਂਜੀ।
ਸਾਨੂੰ ਦੋ ਮਹੀਨੇ ਆਹ ਸਤਾਈ ਤਰੀਕ ਨੂੰ ਸਾਨੂੰ ਦੋ ਮਹੀਨੇ ਹੋ ਜਾਣੇ ਆ,
ਠੀਕ ਹੈ ਜੀ।
ਤੇ ਸਾਡਾ ਲਾਸਟ ਇੱਕ ਰਹਿ ਗਿਆ ਟੈਕੋ, ਅਸੀਂ ਵੇਟ ਕਰ ਰਹੇ ਆ, ਤੇ ਜਿੱਦਾਂ ਹੀ ਟੈਕੋ ਆ ਗਿਆ ਉੱਦਾਂ ਹੀ ਸਾਨੂੰ ਉਹਨਾਂ ਕਹਿ ਦੇਣਾ ਵੀ ਤੁਸੀਂ ਗੱਡੀ 'ਤੇ ਜਾਓ।
ਅੱਛਾ ਜੀ। ਹੂੰ। ਠੀਕ ਹੈ ਜੀ।
ਔਰ ਮੈਂ ਅੱਜ ਸਾਰਾ ਆਪਣਾ ਸਮਾਨ ਜਿਹੜਾ ਉਹ ਕੈਰੀ ਕਰ ਲਿਆ ਆਪਣਾ ਸਾਰਾ, ਜਿਹੜਾ ਮੈਂ ਗੱਡੀ ਦੇ ਨਾਲ ਲੈ ਕੇ ਜਾਣਾ ਹੈ।
ਠੀਕ, ਮਤਲਬ ਆਪਣਾ ਆਪਣੇ ਵੱਲੋਂ ਤੁਸੀਂ ਰੈਡੀ ਹੋ ਗਏ ਜੀ।
ਮੈਂ ਬਿਲਕੁਲ ਰੈਡੀ ਹੋ ਗਿਆ ਆਪਣੇ ਉਹ ਸਿਲੰਡਰ ਤੇ ਉਹ ਵਾਟਰ can ਹੋ ਗਿਆ ਸਾਰਾ ਹੀ, ਹੋਰ ਜਿਹੜਾ ਛੋਟਾ ਮੋਟਾ ਜਿਹੜਾ ਸਮਾਨ ਹੈ ਉਹ ਆਪਣਾ ਕੈਰੀ ਕਰ ਲਿਆ ਸਾਰਾ ਹੀ, ਤੇ ਆਪਾਂ ਆਪਣੇ ਵੱਲੋਂ ਰੈਡੀ ਆ
ਠੀਕ ਹੈ ਜੀ। ਸਹੀ ਹੈ ਜੀ। ਠੀਕ ਹੈ। ਤੇ ਇੱਥੇ ਆਣ ਕੇ ਕੰਪਨੀ ਨੇ ਤੁਹਾਡੀ ਕੋਈ ਟਰਾਈ ਜਾਂ ਕੋਈ ਕਲਾਸ ਵਗੈਰਾ ਲਾਈ?
ਬਿਲਕੁਲ।
ਹਾਂਜੀ, ਕਿੰਨੇ ਟਾਈਮ ਦੀ ਕਲਾਸ ਲੱਗੀ ਤੇ ਟਰਾਈ ਕਾਹਦੀ ਲਈ ਆਪਣੀ?
ਕਲਾਸ ਸਾਡੀ ਟਰਾਈ ਹੋਈ ਪਹਿਲੇ ਆ ਕੇ ਡਰਾਈਵਿੰਗ ਟੈਸਟ ਹੋਇਆ ਇੱਕ ਰੋਡ 'ਤੇ, ਉਹ ਹੁੰਦਾ ਆਪਣਾ ਯਾਨੀ ਕਿ ਇੱਕ ਘੰਟੇ ਦਾ ਹੁੰਦਾ ਹੈ, ਇੱਕ ਘੰਟੇ ਦਾ ਹੁੰਦਾ ਹੈ।
ਹਾਂਜੀ। ਹਾਂਜੀ। ਅੱਛਾ, ਇੱਕ ਘੰਟੇ ਦਾ। ਠੀਕ ਹੈ।
ਤੇ ਉਹਦੇ ਵਿੱਚ ਤੁਹਾਡਾ ਸਕਿੱਲ ਦੇਖਿਆ ਜਾਂਦਾ, ਚੈੱਕ ਕਰਦੇ ਹੋ ਬੰਦਾ ਕਿੱਦਾਂ ਗੱਡੀ ਚਲਾ ਰਿਹਾ, ਸਹੀ ਹੈ, ਪ੍ਰੋਪਰ ਹੈ, ਓਕੇ ਹੈ, ਡਨ ਹੈ।
ਠੀਕ ਹੈ ਜੀ।
ਤੇ ਬੈਕ ਵੀ ਲਵਾ ਕੇ ਇੱਕ ਵਾਰ ਦੇਖਦੇ ਹੋ ਗੱਡੀ ਤੇ ਕਿੱਦਾਂ ਬੰਦਾ ਗੱਡੀ ਚਲਾ ਰਿਹਾ, ਸਹੀ ਹੈ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਤੁਹਾਡੀ ਕੋਡ ਨਾਈਨਟੀ ਫਾਈਵ ਦੀ ਕਲਾਸਾਂ ਲੱਗਦੀਆਂ ਉਹ 'ਚ।
ਅੱਛਾ, ਕਿੰਨੇ ਦਿਨ ਲੱਗੀਆਂ ਕਲਾਸਾਂ?
ਉਹ ਲੱਗੀਆਂ ਪੰਜ ਦਿਨ ਜੀ।
ਠੀਕ ਹੈ ਜੀ।
ਤੇ ਪੰਜ ਦਿਨ ਤੁਹਾਡੀਆਂ ਕਲਾਸਾਂ ਲੱਗ ਕੇ ਉਸ ਤੋਂ ਬਾਅਦ ਤੁਹਾਡਾ ਆਉਣਾ ਥਿਊਰੀ ਟੈਸਟ, ਜਿਹੜਾ ਤੁਹਾਨੂੰ ਪੜ੍ਹਾਉਣਾ ਉਹੀ ਉਹੀ ਪੁੱਛਣਾ।
ਠੀਕ ਹੈ ਜੀ। ਠੀਕ, ਥਿਊਰੀ ਟੈਸਟ ਹੋ ਗਿਆ। ਠੀਕ ਹੈ, ਜੋ ਪੜ੍ਹਾਉਣਾ ਉਹੀ ਪੁੱਛਣਾ ਉਹਨਾਂ ਨੇ।
ਉਹ ਵੀ ਤੁਹਾਨੂੰ ਨਾ ਯਾਦ ਹੋਵੇ, ਨਾ ਪਤਾ ਲੱਗੇ, ਤੁਸੀਂ ਜਿਹੜੀ ਤੁਹਾਨੂੰ ਬੁੱਕਾਂ ਕੰਪਨੀ ਨੇ ਪ੍ਰੋਵਾਈਡ ਕਰਾਈਆਂ, ਤੁਸੀਂ ਦੇਖ ਕੇ ਦੱਸ ਸਕਦੇ ਹੋ ਮੈਨੂੰ ਕਨਫਰਮ ਨਹੀਂ ਹੋ ਰਿਹਾ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਮਤਲਬ ਵੀ ਉਹ ਤੁਹਾਡਾ ਪ੍ਰੈਜ਼ੈਂਟ ਪ੍ਰੈਜ਼ੈਂਸ ਆਫ ਮਾਈਂਡ ਦੇ ਦੇਖਦੇ ਆ।
ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਨਹੀਂ ਹੈ ਤਾਂ ਆਨਸਰ ਕਰੈਕਟ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ, ਆਨਸਰ ਕਰੈਕਟ ਚਾਹੀਦਾ, ਭਾਵੇਂ ਤੁਸੀਂ ਵੇਖ ਕੇ ਦੱਸ ਦਿਓ।
ਬਿਲਕੁਲ, ਵੇਖ ਕੇ ਦੱਸ ਦਿਓ, ਕੋਈ ਦਿੱਕਤ ਵਾਲੀ ਨਹੀਂ।
ਠੀਕ ਹੈ, ਮਤਲਬ ਵੀ ਉਹ ਤੁਹਾਨੂੰ ਵੇਖਣਾ ਕਿ ਤੁਸੀਂ ਮਤਲਬ ਵੀ ਕੁਝ ਪੜ੍ਹਿਆ ਜਾਂ ਤੁਹਾਡੇ ਦਿਮਾਗ 'ਚ ਆਈ ਗੱਲ।
ਨਹੀਂ ਪੜ੍ਹਿਆ, ਹਾਂ ਬਿਲਕੁਲ ਬਿਲਕੁਲ, ਸਾਰੇ ਚੈੱਕ ਕਰਦੇ ਆ।
ਹਾਂ, ਮਤਲਬ ਠੀਕ ਠੀਕ ਹੈ ਜੀ।
ਹਾਂਜੀ, ਕੁਛ ਉੱਦਾਂ ਦੇ ਕੁਐਸਚਨ ਹੁੰਦੇ ਜਿਹੜੇ ਉਹ ਕਾਪੀ 'ਚ ਨਹੀਂ ਵੀ ਲਿਖੇ ਵੇ, ਉਹ ਨਹੀਂ ਤੁਸੀਂ ਆਪਣੇ ਮਾਈਂਡ ਨਾਲ ਦੱਸਣਾ ਵੀ ਹਾਂ ਵੀ ਸਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇੱਦਾਂ ਦੀ ਗੱਲ ਹੈ।
ਠੀਕ ਹੈ, ਮਤਲਬ ਕਿ ਓਵਰਆਲ ਪ੍ਰੋਸੈਸ ਵਧੀਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਕਿੰਨਾ ਆਪਾਂ ਨੂੰ ਮਤਲਬ ਦੋ ਢਾਈ ਮਹੀਨੇ ਦੇ ਵਿੱਚ ਆਪਣਾ ਕੰਮ ਬਣ ਜਾਂਦਾ, ਗੱਡੀ ਤੇ ਚੜ੍ਹ ਜਾਓਗੇ?
ਬਾਈ ਜੀ ਗੱਲ ਇੱਦਾਂ, ਮੇਰੇ ਦੋ ਮਹੀਨੇ ਪੂਰੇ ਹੋਏ ਨਹੀਂ ਹੈ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਸਤਾਈ ਤਰੀਕ ਨੂੰ ਸਾਡੇ ਦੋ ਮਹੀਨੇ ਹੋਣੇ ਆ।
ਅੱਛਾ ਜੀ, ਹੋਏ ਨਹੀਂ ਹਲੇ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਕੰਪਨੀ ਵਧੀਆ, ਆਪਣਾ ਆਰਾਮ ਨਾਲ ਕੰਮ ਕਰੋ, ਠੰਡੇ ਦਿਮਾਗ ਨਾਲ।
ਠੀਕ ਹੈ। ਅੱਛਾ, ਕੰਪਨੀ ਵਧੀਆ ਜੀ। ਤੇ ਤੁਹਾਡਾ ਤੁਹਾਡਾ ਲੌਂਗ ਕੋਰਸ ਸੀ ਕਿ ਸ਼ਾਰਟ ਕੋਰਸ ਸੀ?
ਨਹੀਂ, ਅਸੀਂ ਸ਼ੋਰਟ ਕੋਰਸ ਭਾਜੀ ਆਏ।
ਅੱਛਾ, ਤੇ ਲੌਂਗ ਕੋਰਸ ਵਾਲਿਆਂ ਦਾ ਕੀ ਹਿਸਾਬ ਦਾ ਕੋਈ ਪਤਾ ਤੁਹਾਨੂੰ?
ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਸੇਮ ਪ੍ਰੋਸੈਸ ਚੱਲਿਆ ਵਾ, ਸੇਮ ਕਲਾਸਾਂ ਪੰਜ ਦਿਨ ਦੀ ਉਹਨਾਂ ਦੀਆਂ, ਪੰਜ ਦਿਨ ਦੀਆਂ ਸਾਡੀਆਂ।
ਅੱਛਾ ਜੀ। ਅੱਛਾ, ਕਲਾਸਾਂ ਸੇਮ ਲੱਗਦੀਆਂ। ਠੀਕ ਹੈ ਜੀ। ਠੀਕ ਹੈ ਜੀ।
ਤੇ ਸਿਰਫ ਉਹਨਾਂ ਨੂੰ ਕੋਡ ਨਾਈਨਟੀ ਫਾਈਵ ਜਿਹੜਾ ਲੈਣਾ ਪੈਂਦਾ, ਉਹ ਲਿਥੂਨੀਆ ਤੋਂ ਲੈਣਾ ਪੈਂਦਾ ਜਾ ਕੇ, ਤੇ ਸਾਨੂੰ ਇੱਥੇ ਮਿਲ ਜਾਂਦਾ।
ਅੱਛਾ ਜੀ।
ਜਿਹੜੇ ਸ਼ੋਰਟ ਕੋਰਸ ਵਾਲੇ ਆ, ਸਾਨੂੰ ਇੱਥੇ ਮਿਲ ਜਾਣਾ।
ਠੀਕ ਹੈ ਜੀ।
ਉਹਨਾਂ ਨੂੰ ਥੋੜ੍ਹਾ ਜਿਹਾ ਖੇਚਲ ਕਰਨੀ ਪੈਂਦੀ ਇੱਕ ਅੱਧਾ ਦਿਨ ਵਾਸਤੇ, ਉਹਨਾਂ ਨੂੰ ਜਾਣਾ ਪੈਂਦਾ, ਦਸ ਵੀਹ ਰੁਪਏ ਖਰਚਾ ਫਾਲਤੂ ਦਾ ਉਹਨਾਂ ਦਾ, ਵੀਹ ਲੱਗ ਜਾਣਾ, ਤੀਹ ਲੱਗ ਜਾਣਾ, ਬਸ ਇੰਨਾ ਹੀ ਹੈਗਾ।
ਠੀਕ ਹੈ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਤੁਸੀਂ ਆਓ, ਕੋਈ welcome ਹੈ, ਬਹੁਤ ਵਧੀਆ ਕੰਪਨੀ, ਭੇਜਣ ਵਾਲੀ ਵੀ ਤੇ ਕੰਮ ਕਰਨ ਵਾਲੀ ਵੀ।
ਠੀਕ ਹੈ ਜੀ। ਅੱਛਾ। ਠੀਕ ਹੈ, ਤੇ ਮੌਸਮ ਕਿੱਦਾਂ ਦਾ ਲੱਗਾ ਤੁਹਾਨੂੰ ਇੱਥੇ ਦਾ?
ਮੌਸਮ ਤਾਂ ਪੁੱਛੋ ਮਤ, ਬਹੁਤ ਵਧੀਆ, ਨਜ਼ਾਰੇ ਵਾਲਾ ਕੰਮ, ਵਧੀਆ।
ਬਹੁਤ ਵਧੀਆ, Arab ਨਾਲੋਂ ਵਧੀਆ।
ਲੈ ਦੱਸ, ਮੈਂ ਕਿਹਾ ਪਸੀਨਾ ਆਉਂਦਾ ਕੋਈ ਨਹੀਂ, ਲੈਣਾ ਪੈਂਦਾ ਏ ਨਾ।
ਠੀਕ ਹੈ ਜੀ। <laughs> ਠੀਕ ਹੈ। ਤੇ ਏਸੀ ਵਗੈਰਾ ਹੈਗੇ ਰੂਮਾਂ 'ਚ? ਨਹੀਂ ਹੈਗੇ।
ਰੂਮਾਂ 'ਚ ਕੋਈ ਏਸੀ ਨਹੀਂ, ਪੱਖਾ ਹੈ ਨਹੀਂ ਰੂਮਾਂ 'ਚ, ਏਸੀ ਹੈ ਨਹੀਂ, ਵਾ ਹੀਟਰ ਲੱਗੀ ਆ, ਉਹ ਬਰਫ਼ ਪੈਣੀ ਫਿਰ ਚੱਲਣਾ, ਫਿਰ ਚੱਲੂਗਾ।
ਠੀਕ ਹੈ। ਅੱਛਾ, ਬਰਫ਼ ਪਊ ਫਿਰ ਚੱਲਣੀ। ਠੀਕ ਹੈ ਜੀ। ਤੇ ਚਲੋ ਵਧੀਆ, ਇੱਥੇ ਆਪਾਂ ਇਹਨਾਂ ਨਾਲ ਕਨਵਰਸੇਸ਼ਨ ਕਰਦੇ ਹਾਂ ਬੰਦ, ਤੇ ਆਉਣ ਵਾਲੇ ਵਲੋਗਾਂ ਦੇ ਵਿੱਚ ਤੁਹਾਨੂੰ ਹੋਰ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਦਿੰਦੇ ਰਵਾਂਗੇ।
ਓਕੇ।
ਤੇ ਮੈਂ ਕਹਿੰਦਾ ਕਿ ਜਿਹੜੇ ਵੀ ਬੰਦੇ ਨੇ Arab ਤੋਂ ਜਾਂ ਇੰਡੀਆ ਤੋਂ ਆਪਣੀ ਫਾਈਲ ਅਪਲਾਈ ਕਰਨੀ ਆ, ਤੇ ਮੈਂ ਤੇ ਬੈਟਰ ਆਪਸ਼ਨ ਇਹੋ ਹੀ ਕਹੂੰਗਾ ਕਿ ਤੁਸੀਂ ਜਿੱਦਾਂ ਭਾਜੀ ਨੇ ਦੱਸਿਆ ਕਿ ਨੋਵਾ ਲਾਈਫ ਵੀ ਬਹੁਤ ਵਧੀਆ ਡੀਲ ਕਰਦੀ ਹੈ ਹਰ ਇੱਕ ਨਾਲ, ਤੇ ਤੁਸੀਂ ਵੱਧ ਤੋਂ ਵੱਧ ਉਹਨਾਂ ਨਾਲ ਜਾ ਕੇ ਕਰੋ ਤੇ ਆਪਣੇ Europe ਆਉਣ ਦਾ ਸੁਪਨਾ ਪੂਰਾ ਕਰੋ। ਤੇ ਇਸੇ ਤਰ੍ਹਾਂ ਹੀ ਆਪਾਂ ਅਗਲੇ ਵਲੋਗਾਂ 'ਚ ਵੀ ਤੁਹਾਨੂੰ ਮਤਲਬ ਇੰਟਰਵਿਊਆਂ ਲੈਂਦੇ ਰਵਾਂਗੇ ਤੇ ਤੁਹਾਨੂੰ ਵੱਧ ਤੋਂ ਵੱਧ ਜੋ ਨੌਲੇਜ ਆ ਤੁਹਾਨੂੰ ਦਿੰਦੇ ਰਵਾਂਗੇ। ਤੇ ਇੱਥੇ ਆਪਾਂ ਕਰਦੇ ਹਾਂ ਜੀ ਆਪਣੇ ਵਲੋਗ ਦੀ ਸਮਾਪਤੀ, ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਮਿਲਦੇ ਹਾਂ ਅਗਲੇ ਵਲੋਗ 'ਚ।